ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 10 ਜੂਨ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਵੀ ਪਿਛਲੇ ਦਿਨਾਂ ਦੇ ਵਾਂਗੂ ਸਵੇਰ ਤੋਂ ਮੌਸਮ ਸਾਫ਼, ਧੁੱਪ, ਪੱਛੋਂ ਦੀਆਂ ਹਵਾਵਾਂ ਲਗਾਤਾਰ ਚੱਲ ਰਹੀਆਂ ਨੇ। ਦੁਪਹਿਰ ਵੇਲੇ ਗਰਮੀ ਵੱਟ ਕੱਢ ਰਹੀ ਹੈ ਤੇ ਲੋ ਅਲਰਟ ਜਾਂ ਕਹਿ ਲਈਏ ਗਰਮੀ ਦਾ ਰੈੱਡ ਅਲਰਟ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ। ਟੈਂਪਰੇਚਰ ਅੱਜ ਪੰਜਾਬ ਦੇ ਕਈ ਹਿੱਸਿਆਂ ਦਾ 45 ਡਿਗਰੀ ਨੂੰ ਟੱਚ ਕਰ ਚੁੱਕਾ ਹੈ ਤੇ ਰਾਜਸਥਾਨ ਦੇ ਗੰਗਾਨਗਰ ਦਾ 46 ਤੋਂ 47 ਡਿਗਰੀ ਤੱਕ ਪੁੱਜਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਹਰਿਆਣਾ ਦੇ ਵਿੱਚ ਵੀ 46 ਡਿਗਰੀ ਟੈਂਪਰੇਚਰ ਅੱਜ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਟੱਚ ਕੀਤਾ ਹੈ ਤੇ ਰਾਤ ਦੇ ਟੈਂਪਰੇਚਰਾਂ ਦੇ ਵਿੱਚ ਵੀ ਬੜ੍ਹੋਤਰੀ ਹੋਈ ਹੈ। ਤਕਰੀਬਨ 37-38 ਡਿਗਰੀ ਸਾਰੇ ਖੇਤਰਾਂ ਦੇ ਵਿੱਚ ਪੰਜਾਬ ਦਾ ਤੇ ਹਰਿਆਣੇ ਦੇ ਤੇ ਰਾਜਸਥਾਨ ਦੇ ਵਿੱਚ 40 ਡਿਗਰੀ ਦੇ ਆਸ-ਪਾਸ ਲਗਾਤਾਰ ਬਣਿਆ ਹੋਇਆ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਕੋਈ ਖਾਸ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ। 13 ਤਰੀਕ ਤੱਕ ਹਰਿਆਣੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੇ ਯੂਪੀ ਦੇ ਨਾਲ ਲੱਗਦੇ ਹਨ, ਉੱਥੇ ਪੁਰੇ ਦੀਆਂ ਹਵਾਵਾਂ ਦੀ ਵਾਪਸੀ ਹੋਵੇਗੀ, ਹਲਕੀ ਬੱਦਲਵਾਈ ਹੋਵੇਗੀ ਤੇ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਪੰਜਾਬ ਦੇ ਵਿੱਚ 14 ਜਾਂ 15 ਤਰੀਕ ਦੇ ਆਸ-ਪਾਸ ਪੁਆਧ ਖੇਤਰ ਦੇ ਵਿੱਚ ਹਲਕਾ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ ਤੇ ਪੰਜਾਬ ਦੇ ਵਿੱਚ 14-15 ਤਰੀਕ ਤੋਂ ਬਾਅਦ ਇਸ ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇਵੇਗੀ। ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਕਈ ਖੇਤਰਾਂ ਦੇ।